ਸੋਨੇ ਤੇ ਚਾਂਦੀ ਦੀਆਂ ਕੀਮਤਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜੋ ਦੱਸ ਦਿੰਦੇ ਕਿ ਕੀਮਤਾਂ ਨੂੰ ਲੈ ਕੇ ਕੁਝ ਅੰਕੜੇ ਜਿਹੜੇ ਸਾਹਮਣੇ ਆਏ ਨੇ। ਪਿਛਲੇ ਹਫਤੇ ਦੇ ਨਾਲੋਂ ਇਸ ਹਫਤੇ ਦੀ ਸ਼ੁਰੂਆਤ ਦੇ ਵਿੱਚ ਕਹਿ ਸਕਦੇ ਕਿ ਕਾਫੀ ਬਦਲਾਅ ਜਿਹੜਾ ਕਿ ਵੇਖਣ ਨੂੰ ਮਿਲ ਰਿਹਾ ਹੈ। ਘਰੇਲੂ ਬਾਜ਼ਾਰ ਦੇ ਵਿੱਚ ਸ਼ੁੱਕਰਵਾਰ 7 ਨਵੰਬਰ ਨੂੰ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ। ਜੀ ਹਾਂ, ਮਲਟੀ ਕਮੋਡਿਟੀ ਐਕਸਚੇਂਜ ਯਾਨੀ MCX ਤੇ ਸੋਨੇ ਦੀਆਂ ਕੀਮਤਾਂ 337 ਰੁਪਏ ਵੱਧ ਕੇ 1,20,950 ਰੁਪਏ ਪ੍ਰਤੀ 10 ਗ੍ਰਾਮ ਹੋ ਗਈਆਂ ਹਨ ਤੇ ਸੋਨਾ ਇਸ ਸਾਲ ਆਪਣੇ ਸਭ ਤੋਂ ਉੱਚੇ ਪੱਧਰ ਤੱਕ ਜਿਹੜਾ ਪਹੁੰਚ ਚੁੱਕਿਆ ਹੈ। ਚਾਂਦੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਚਾਂਦੀ ਦੇ ਵਾਧੇ ਵਿੱਚ ਵੀ ਮਜ਼ਬੂਤੀ ਦੇਖੀ ਗਈ ਹੈ। ਦਸੰਬਰ ਦਾ ਇਕਰਾਰਨਾਮਾ 1131 ਰੁਪਏ ਵੱਧ ਕੇ 1,48,200 ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਿਆ। ਚਾਂਦੀ ਦਾ ਸਾਲ ਦਾ ਸਭ ਤੋਂ ਉੱਚਾ ਪੱਧਰ ਜਿਹੜਾ 1,69,200 ਰੁਪਏ ਪ੍ਰਤੀ ਕਿਲੋਗ੍ਰਾਮ ਹੈ। ਅੰਤਰਰਾਸ਼ਟਰੀ ਬਾਜ਼ਾਰਾਂ ਦੇ ਵਿੱਚ ਵੀ ਕਾਫੀ ਤੇਜ਼ੀ ਜਿਹੜੀ ਨਜ਼ਰ ਆ ਰਹੀ ਹੈ। ਕਮੈਕਸ ਤੇ ਸੋਨੇ ਦੀਆਂ ਕੀਮਤਾਂ ਡਾਲਰ 3986.90 ਪ੍ਰਤੀ ਔਂਸ ਤੇ ਖੁੱਲੀਆਂ ਅਤੇ 7.40 ਡਾਲਰ ਵੱਧ ਕੇ ਡਾਲਰ 3998.40 ਪ੍ਰਤੀ ਔਂਸ ਤੇ ਵਪਾਰ ਕਰਨ ਦੇ ਲਈ ਖੁੱਲੀਆਂ ਤੇ ਸੋਨਾ ਇਸ ਸਾਲ ਡਾਲਰ 4398 ਤੇ ਉੱਚ ਪੱਧਰ ਤੇ ਜਿਹੜਾ ਪਹੁੰਚ ਗਿਆ ਸੀ। ਤੇ ਇਸ ਦੌਰਾਨ ਜੇਕਰ ਚਾਂਦੀ ਦੇ ਗੱਲ ਕੀਤੀ ਜਾਵੇ ਤਾਂ ਚਾਂਦੀ ਜਿਹੜੀ ਕਿ 47.86 ਡਾਲਰ ਪ੍ਰਤੀ ਔਂਸ ਤੇ ਖੁੱਲੀ ਅਤੇ ਡਾਲਰ 48.09 ਪ੍ਰਤੀ ਔਂਸ ਤੇ ਥੋੜਾ ਵੱਧ ਵਪਾਰ ਕਰ ਰਹੀ ਸਨ ਤੇ ਇਸ ਸਾਲ ਚਾਂਦੀ ਵੀ 53.76 ਡਾਲਰ ਦੇ ਉੱਚੇ ਪੱਧਰ ਤੇ ਜਿਹੜੀ ਪਹੁੰਚ ਗਈ ਹੈ। ਤਾਂ ਤਿਉਹਾਰਾਂ ਦਾ ਸੀਜ਼ਨ ਜਿਹੜਾ ਕਿ ਲੱਗ ਚੁੱਕਿਆ, ਹੁਣ ਵਿਆਹ ਸ਼ਾਦੀਆਂ ਜਿਹੜੇ ਅੱਗੇ ਕਾਫੀ ਜ਼ਿਆਦਾ ਆ ਰਹੀਆਂ ਨੇ, ਤਾਂ ਉਸ ਸਮੇਂ ਸੋਨੇ ਚਾਂਦੀ ਦੀਆਂ ਕੀਮਤਾਂ ਨੂੰ ਲੈ ਕੇ ਜਿਹੜਾ ਕਿ ਉਛਾਲ ਨਜ਼ਰ ਆ ਰਿਹਾ, ਜਿਸ ਦਾ ਸਿੱਧਾ ਅਸਰ ਕਹਿ ਸਕਦੇ ਹਾਂ ਕਿ ਲੋਕਾਂ ਦੀਆਂ ਜੇਬਾਂ ਤੇ ਹੋਵੇਗਾ।